ਹਾਂ ਅਮਰਜੀਤ, ਕੀ ਕਰੀ ਜਾਨੀ ਐ? ਮੈਂ ਤੈਨੂੰ ਇਹੀ ਕੰਮ ਰਹਿ ਗਿਆ?
ਪ੍ਰੈਸ ਕਰ ਪ੍ਰੈਸ ਕਰਦੀ ਆ ਮੰਮੀ ਜੀ।
ਤੂੰ ਚੱਲ ਅੰਦਰ, ਤੇਰੇ ਨਾਲ ਗੱਲ ਕਰਦੀ ਆ ਮੈਂ।
ਚੱਲ ਪਹਿਲਾਂ ਤੁਸੀਂ ਅੰਦਰ ਹੀ ਚੱਲੋ।
ਚੱਲ ਆ ਜਾ, ਆ ਜਾ।
ਹਾਂਜੀ ਮੰਮੀ ਜੀ, ਹੁਣ ਦੱਸੋ ਤੁਸੀਂ।
ਬੈਠ। ਨਹੀਂ, ਇਹ ਚੰਗਾ ਕੰਮ ਆ? ਤੂੰ ਪ੍ਰੈਸ ਕਰਦੀ ਆ ਕੱਪੜੇ, ਸਾਡੀ ਬੇਇੱਜ਼ਤੀ ਕਰਾਉਣੀ ਆ ਹਰ ਜਗ੍ਹਾ, ਕਦੇ ਕੁਛ ਕਦੇ ਕੁਛ ਕੁਛ, ਤੈਨੂੰ ਪਤਾ ਨਹੀਂ ਲੱਗਦਾ ਹੈਗਾ? ਹੈਂ?
ਕਾਹਦੀ ਬੇਇੱਜ਼ਤੀ ਕਰਾਉਣੀ ਆ ਮੰਮੀ ਜੀ ਮੈਂ?
ਬੇਇੱਜ਼ਤੀ ਹੋਈ ਆ ਇਹ, ਤੂੰ ਲੋਕਾਂ ਦੇ ਕੱਪੜੇ ਪ੍ਰੈਸ ਕਰਦੀ ਆ।
ਕੀ? ਅੱਛਾ, ਇਹ ਬੇਇੱਜ਼ਤੀ ਹੋ ਗਈ ਆ।
ਹਾਂ, ਬੇਇੱਜ਼ਤੀ ਆ।
ਜਦ ਤੁਹਾਡਾ ਮੁੰਡਾ ਮੈਨੂੰ ਛੱਡ ਕੇ, ਤੁਹਾਨੂੰ ਛੱਡ ਕੇ, ਆਪਦੇ ਪੁੱਤ ਨੂੰ ਛੱਡ ਕੇ ਘਰੋਂ ਚਲਿਆ ਗਿਆ ਸੀ, ਜਦ ਕਮਾਈਆਂ ਕੀਤੀਆਂ ਸੀ, ਜਦ ਬੇਇੱਜ਼ਤੀ ਨਹੀਂ ਸੀ ਹੁੰਦੀ?
ਹਾਂ। ਹਾਂ। ਅੱਛਾ। ਹੂੰ।
ਜਦ ਵੀ ਤੇ ਮੈਂ ਬਾਹਰ ਕਮਾਉਣ ਜਾਂਦੀ ਸੀ।
ਤੇ ਫਿਰ ਫਿਰ ਰੇਹੜੀਆਂ ਥੋੜੀ ਲਾਣੀਆਂ ਨੇ।
ਤੇ ਰੇਹੜੀਆਂ ਲਾਉਣ 'ਚ ਕੀ ਦਿੱਕਤ ਆ?
ਹਾਂ, ਰੇਹੜੀਆਂ ਥੋੜੀ ਲਾਣੀਆਂ ਨੇ। ਜੇ ਪੁੱਤ ਬਾਹਰ ਆ ਤਾਂ ਪੋਤਾ ਤਾਂ ਇੱਥੇ ਹੀ ਆ।
ਨਹੀਂ, ਫਿਰ ਉਹ ਦਿਨ ਭੁੱਲ ਗਏ ਤੁਸੀਂ ਅੱਜ ਜਦ ਮੈਂ ਬਾਹਰ ਕੰਮ ਕਰਦੀ ਸੀ ਪਹਿਲਾਂ।
ਹਾਂ।
ਹੁਣ ਤੁਹਾਨੂੰ ਉਹ ਯਾਦ ਯਾਦ ਨਹੀਂ ਹੈਗੇ, ਠੀਕ ਹੈ?
ਹਾਂ।
ਹੁਣ ਤੁਹਾਨੂੰ ਇਹ ਯਾਦ ਆ ਗਿਆ ਵੀ ਸਾਡੀ ਬੇਇੱਜ਼ਤੀ ਹੁੰਦੀ ਆ ਰੇਹੜੀ ਨਾਲ।
ਬੇਇੱਜ਼ਤੀ ਤਾਂ ਬੇਇੱਜ਼ਤੀ ਹੋਈ ਆ, ਦੱਸ।
ਮੈਨੂੰ ਤਾਂ ਨਹੀਂ ਕੋਈ ਛੋਟਾ ਮੋਟਾ ਕੰਮ ਲੱਗਦਾ ਵੀ ਛੋਟਾ ਮੋਟਾ।
ਪਰ ਮੈਨੂੰ ਤਾਂ ਬਹੁਤ ਮੈਨੂੰ ਤਾਂ ਬਹੁਤ ਬੇਇੱਜ਼ਤੀ ਲੱਗੀ ਆ।
ਦੇਖੋ ਮੰਮੀ ਜੀ, ਕੋਈ ਵੀ ਮੰਮੀ ਜੀ, ਕੋਈ ਵੀ ਕੰਮ ਛੋਟਾ ਨਹੀਂ ਹੁੰਦਾ, ਕੰਮ ਤਾਂ ਕੰਮ ਹੀ ਆ।
ਇਸੇ ਕਰਕੇ ਮੈਂ ਬੋਲੀ ਆ ਤੈਨੂੰ। ਕੋਈ ਨਾ, ਕੋਈ ਨਾ, ਮੇਰੇ ਪੋਤੇ ਨੂੰ ਆ ਲੈਣ ਦੇ ਫਿਰ ਸ਼ਾਮ ਨੂੰ, ਫਿਰ ਬੈਠ ਕੇ ਗੱਲ ਕਰਾਂਗੇ।
ਚਾਹੇ ਨਹੀਂ ਫਿਰ ਪੋਤਾ ਇਹਦਾ ਮਤਲਬ ਤੁਸੀਂ ਪੋਤੇ ਨੂੰ ਵੀ
ਪੋਤੇ ਨੂੰ ਪੋਤੇ ਨੂੰ ਆ ਲੈਣਾ, ਤੇਰੇ ਸਾਹਮਣੇ ਗੱਲ ਕਰੂੰਗੀ, ਪੋਤੇ ਨੂੰ ਆ ਲੈਣ ਦੇ ਤੂੰ ਇੱਕ ਵਾਰ।
ਕੀ ਤੁਸੀਂ ਪੋਤੇ ਨਾਲ ਕੀ ਗੱਲ ਕਰੋਗੇ?
ਨਹੀਂ, ਸਾਹਮਣੇ ਹੀ ਗੱਲ ਕਰੂੰਗੀ ਤੇਰੇ।
ਨਹੀਂ, ਪੁੱਤ ਨੂੰ ਨਹੀਂ ਪਤਾ ਮੈਂ ਕਿਵੇਂ ਪਾਲਿਆ ਤੇ ਕਿਵੇਂ ਪੜਾਇਆ, ਕਿਵੇਂ ਲਿਖਾਇਆ?
ਨਹੀਂ, ਪੁੱਤ ਨੂੰ ਵੀ ਪਤਾ, ਪੋਤੇ ਨੂੰ ਵੀ ਪਤਾ ਹੋਣਾ ਚਾਹੀਦਾ ਹੈ, ਕਿ ਨਹੀਂ?
ਨਹੀਂ, ਉਹ ਲਾ ਲਓ ਫਿਰ ਪੋਤੇ ਨੂੰ, ਕੋਈ ਗੱਲ ਨਹੀਂ, ਹੁਣ ਬੁਲਾ ਲਓ ਤੁਸੀਂ।
ਨਹੀਂ, ਹੁਣ ਨਹੀਂ, ਸ਼ਾਮ ਨੂੰ ਆ ਜਾਊਗਾ, ਗੱਲ ਕਰ ਲਾਂਗੇ, ਕੋਈ ਨਾ, ਆਈ ਜਾਣਾ ਉਹਨੇ ਹੋਰ ਦੋ ਘੰਟਿਆਂ ਨੂੰ ਹੀ ਆ।
ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈਗੀ। ਤੇ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਚਲੋ ਜਿਵੇਂ ਮੈਂ ਪਾਲਿਆ, ਜਿਵੇਂ ਤੁਹਾਡਾ ਧਿਆਨ ਰੱਖਿਆ, ਸਭ ਕੁਝ ਕੀਤਾ ਮੈਂ, ਠੀਕ ਆ, ਹੁਣ ਜੇ ਬਾਈ ਚਾਂਸ ਮੈਂ ਕੰਮ ਕਰਦੀ ਆ ਤਾਂ ਉਹ ਛੋਟਾ ਹੋ ਗਿਆ।
ਹੂੰ।
ਦੇਖੋ, ਜਿਹੜੇ ਬਾਹਰ ਲੋਕ ਜਾਂਦੇ ਨੇ, ਬਾਹਰ ਜਾ ਕੇ ਭਾਂਡੇ ਮਾਂਜਦੇ ਨੇ, ਕੋਈ ਬਰਗਰ ਬਣਾਉਂਦਾ, ਕੋਈ ਕੁਛ ਕਰਦਾ, ਜਦ ਉਹਨਾਂ ਨੂੰ ਕੋਈ ਉਹਨਾਂ ਦੀ ਕੋਈ ਬੇਇੱਜ਼ਤੀ ਨਹੀਂ ਹੁੰਦੀ?
ਜਿਹੜਾ ਛੋਟਾ। ਹੂੰ।
ਉਹ ਵੀ ਤਾਂ ਬਾਹਰ ਕਮਾਉਂਦੇ ਨੇ।
ਉਹ ਬਾਹਰਲੀਆਂ ਗੱਲਾਂ ਨੇ, ਇੱਥੇ ਦੀਆਂ।
ਤੇ ਬਾਹਰਲੀਆਂ ਕਿਉਂ ਇੱਥੇ ਕਾਹਤੇ ਨਹੀਂ ਕਰ ਸਕਦੇ? ਤੇ ਬਾਹਰ ਆਪਾਂ ਜਾ ਕੇ ਕੰਮ ਕਰ ਸਕਦੇ ਹਾਂ, ਭਾਂਡੇ ਮਾਂਜ ਸਕਦੇ ਹਾਂ ਲੋਕਾਂ ਦੇ।
ਚੱਲ ਕੋਈ ਨਾ, ਤੂੰ ਪੋਤੇ ਨੂੰ ਆ ਲੈਣ ਦੇ ਮੇਰੇ ਨੂੰ, ਫਿਰ ਗੱਲ ਬੈਠ ਕੇ ਗੱਲ ਕਰਾਂਗੇ।
ਨਹੀਂ, ਪੋਤੇ ਨੂੰ ਤੁਸੀਂ ਇਹਦਾ ਮਤਲਬ ਪੋਤੇ ਨੂੰ ਤੁਸੀਂ ਪੋਤੇ ਨੂੰ ਉਂਗਲੀ ਲਾਣੀ ਆ ਤੁਸੀਂ।
ਬੈਠ ਕੇ। ਨਹੀਂ, ਉਂਗਲੀ ਆਂਦੀ, ਤੇਰੇ ਸਾਹਮਣੇ ਬੈਠ ਕੇ ਗੱਲ ਕਰੂੰ।
ਇਹਦਾ ਮਤਲਬ ਮਾਂ ਪੁੱਤ ਦੀ ਤੁਸੀਂ ਲੜਾਈ ਕਰਵਾਉਣੀ ਆ।
ਨਾ, ਲੜਾਈ ਵੀ ਨਹੀਂ ਕਰਨ, ਤੇਰੇ ਸਾਹਮਣੇ ਬੈਠ ਕੇ, ਜੇ ਉਹ ਸਹਿਮਤ ਹੋਊਗਾ ਤਾਂ ਮੈਨੂੰ ਕਿੱਧਰ ਆ ਜਾ ਫਿਰ।
ਨਹੀਂ, ਸਹਿਮਤ ਦਾ ਕੀ ਮਤਲਬ ਹੈ? ਸਮਾਂ ਤੁਸੀਂ ਮੇਰਾ ਸਾਥ ਦੇਣਾ ਚਾਹੀਦਾ। ਤੁਹਾਨੂੰ ਵੀ ਪਤਾ ਵੀ ਹਾਂ, ਮਾੜੇ ਵਕਤ ਤੇ ਮੇਰੀ ਨੂੰਹ ਨੇ ਕੀ ਕੀ ਕੀਤਾ, ਕੀ ਕੀ ਨਹੀਂ ਕੀਤਾਗਾ। ਅੱਜ ਤੱਕ ਕੋਈ ਮੈਂ ਗਲਤ ਕੰਮ ਕੀਤਾ?
ਕੋਈ ਨਾ, ਆ ਲੈਣ ਦੇ, ਆ ਲੈਣ ਦੇ, ਸ਼ਾਮ ਨੂੰ ਆ ਲੈਣ ਦੇ, ਬੈਠ ਕੇ ਗੱਲ ਕਰਾਂਗੇ।
ਮੰਮੀ ਜੀ, ਜੇ ਮੈਂ ਕੋਈ ਗਲਤ ਕੰਮ ਕੀਤਾ ਹੋਵੇ ਤਾਂ ਤੁਸੀਂ ਮੈਨੂੰ ਦੱਸੋ ਵੀ ਤੂੰ ਅਮਰਜੀਤ ਉੱਥੇ ਗਲਤ ਕੰਮ ਕੀਤਾਗਾ, ਤੇ ਉਹ ਤਾਂ ਬੇਇੱਜ਼ਤੀ ਹੁੰਦੀ ਆ, ਪਰ ਇਹਨਾਂ ਚੀਜ਼ਾਂ ਦੇ ਵਿੱਚ ਕਾਹਦੀ ਬੇਇੱਜ਼ਤੀ?
ਚੱਲ ਕੋਈ ਨਹੀਂ, ਆ ਲੈਣ ਦੇ, ਬੈਠ ਕੇ ਗੱਲ ਕਰਾਂਗੇ ਸ਼ਾਮ ਨੂੰ।
ਨਹੀਂ, ਇਹ ਤਾਂ ਕੋਈ ਨਹੀਂ, ਹੁਣ ਮੈਂ ਕੰਮ ਵਿਚਾਲੇ ਤਾਂ ਛੱਡ ਕੇ ਨਹੀਂ ਆਉਣ ਲੱਗੀ, ਮੈਂ ਤਾਂ ਕੰਮ ਕਰੂੰਗੀ ਆਪਦਾ। ਤੁਸੀਂ ਚਾਹੇ ਜਿਵੇਂ ਮਰਜ਼ੀ ਕਹੀ ਚੱਲੋ, ਕਰੀ ਚੱਲੋ, ਮੈਂ ਤਾਂ ਆਪਦਾ ਕੰਮ ਕਰੂੰਗੀ।
ਚੱਲ ਕੋਈ ਨੀ, ਬੈਠ ਕੇ ਗੱਲ ਕਰਾਂਗੇ ਸ਼ਾਮ ਨੂੰ, ਆ ਲੈਣ ਦੇ ਉਹਨੂੰ।
ਆ ਜਾਊਗਾ, ਕੋਈ ਨਹੀਂ, ਆਏ ਹੁਣ ਵੀ ਗੱਲ ਕਰ ਲਿਓ।
ਹੂੰ।
ਭੈਣ ਨੂੰ ਨਹੀਂ ਭੈਣ ਨੂੰ ਨਹੀਂ ਪਤਾ ਹੈਗਾ ਭੈਣ।
ਹਾਂਜੀ ਮੰਮੀ ਜੀ, ਕੀ ਗੱਲ ਹੋਈ?
ਹਾਂਜੀ। ਇਹ ਕੋਲ ਲੋਕਾਂ ਦੇ ਕੱਪੜੇ ਪ੍ਰੈਸ ਕਰਦੀ ਆ, ਪਤਾ ਨਹੀਂ ਲੱਗਦਾ ਹੈਗਾ ਇਹਨੂੰ, ਦੱਸ।
ਤੇ ਕੱਪੜੇ ਪ੍ਰੈਸ ਕੀ ਕਰਦੀ ਆ?
ਬਹਿ ਜਾ ਤੂੰ ਵੀ, ਬਹਿ ਜਾ।
ਅਮਰਜੀਤ ਨੇ ਅਮਰਜੀਤ ਨੇ ਜਦੋਂ ਮੇਰਾ ਦਿਓਰ ਛੱਡ ਕੇ ਚਲਾ ਗਿਆ ਸੀ, ਅਮਰਜੀਤ ਨੇ ਕੀ ਨਹੀਂ ਕੀਤਾ?
ਹੂੰ।
ਸਾਰਾ ਤੁਹਾਡੇ ਨਾਲ ਸਹਿਮਤੀ ਕੀਤੀ ਹੈ ਨਾ।
ਹੂੰ।
ਤੇ ਮੰਮੀ ਜੀ, ਅੱਜ ਤੁਸੀਂ ਬੋਲਨੇ ਆ, ਕਿਉਂ ਬੋਲਨੇ? ਹੁਣ ਪੋਤੇ ਨੂੰ ਤੁਸੀਂ ਕੀ ਕਹਿਣਾ? ਇਹ ਤੁਸੀਂ ਇਹਦੇ ਨਾਲ ਸਹਿਮਤ ਹੋਵੋ, ਜੇ ਕੰਮ ਕਰਦੀ ਆ, ਕੰਮ ਕੰਮ ਏ। ਆਪਾਂ ਆਪਣੇ ਦੇਸ਼ 'ਚ ਕੰਮ ਕਰਨੇ ਆ ਨਾ।
ਦੇਸ਼ ਤੋਂ ਬਾਹਰ ਵੀ ਤੇ ਜਾ ਕੇ ਉੱਥੇ ਬੱਚੇ ਖਿਡਾਉਂਦੀਆਂ ਆ, ਰੋ ਖਾਣਾ ਬਣਾਉਂਦੀਆਂ, ਸਾਰਾ ਕੁਛ ਕਰਦੀਆਂ ਨੇ ਬਾਹਰ ਦੇ ਮੁਲਕਾਂ 'ਚ, ਤੇ ਇੱਥੇ ਕੱਪੜੇ ਪ੍ਰੈਸ ਕਰਨ ਦਾ ਨਾ ਮੰਮੀ ਜੀ ਤੁਸੀਂ ਲੜਾਈ ਕਲੇਸ਼ ਨਾ ਕਰੋ ਤੇ ਸਹਿਮਤੀ ਨਾਲ ਕੰਮ ਕਰਨ ਦਿਓ। ਹੁਣ ਪਿਓ ਛੱਡ ਕੇ ਗਏ ਨੂੰ ਕਿੰਨਾ ਟਾਈਮ ਹੋ ਗਿਆ ਜੇ ਤੁਹਾਡੇ ਨਾਲ ਕੀਤਾ ਨਾ, ਹਨਾ?
ਚੱਲ ਕੋਈ ਨਾ, ਆ ਜਾ, ਆ ਜਾਂਦਾ ਪੋਤਾ, ਆ ਜਾਂਦਾ ਮੇਰਾ, ਫਿਰ ਬੈਠ ਕੇ ਗੱਲ ਕਰ ਲੈਂਦੇ ਆ।
ਹਾਂ।
ਨਹੀਂ ਭੈਣੇ, ਕੋਈ ਮਾੜਾ ਕੰਮ ਮੈਂ ਕਰਦੀ ਹੋਵਾਂ ਤਾਂ ਤਾਂ ਇਹਨਾਂ ਕੋਲ ਕੋਈ ਲਾਂਭਾ ਦੇਣ ਆਇਆ ਹੋਵੇ ਵੀ ਭਾਈ ਤੇਰੀ ਨੂੰਹ ਆਹ ਕੁਛ ਕਰਦੀ ਫਿਰਦੀ ਆ, ਤਾਂ ਤਾਂ
ਬੈਠ ਕੇ ਬੈਠ ਕੇ ਗੱਲ ਕਰਾਂਗੇ ਸ਼ਾਮ ਨੂੰ।
ਹਾਂਜੀ।
ਮੈਨੂੰ ਐ- ਮੈਨੂੰ ਇੱਕ ਗੱਲ ਦੱਸੋ, ਪ੍ਰਵਾਸੀ ਵੀ ਤਾਂ ਆਉਂਦੇ ਨੇ, ਕੋਈ ਬਿਹਾਰ ਤੋਂ, ਕੋਈ ਯੂਪੀ ਤੋਂ ਆ ਕੇ, ਜੇ ਰੇਹੜੀ ਤੇ ਮੈਂ ਰੇਹੜੀ ਤੇ ਖੜਦੀ ਤਾਂ ਕੀ ਬੁਰਾ ਕਰ ਲਿਆ?
ਹਾਂਜੀ, ਹਾਂ ਹਾਂ ਹਾਂ।
ਰੇਹੜੀ ਤੇ ਮੈਂ ਆਪਣੇ ਕਮ ਹੱਥ ਨਾਲ ਹੱਥਾਂ ਨੋਹਾਂ ਦੀ ਕਮਾਈ ਆ, ਮਿਹਨਤ ਕੀਤੀ ਆ, ਮੈਂ ਹੋਰ ਤਾਂ ਨਹੀਂ ਗਲਤ ਕੰਮ ਕੀਤਾ ਹੈਗਾ।
ਮਿਹਨਤ ਕਰ ਮਿਹਨਤ ਕੀਤੀ, ਮਿਹਨਤ ਕਰਨੀ, ਹਾਂ ਹਾਂ। ਗਲਤ ਕੰਮ ਨਹੀਂ ਕੀਤਾ, ਗਲਤ ਕੰਮ ਦਾ ਹੁੰਦਾ ਮੰਮੀ ਜੀ ਮਿਹਣਾ।
ਤੇ ਇਹਦੇ ਵਿੱਚ ਸਮਾਂ ਤੁਸੀਂ ਮੇਰਾ ਸਾਥ ਦੇਣਾ ਚਾਹੀਦਾ ਤੁਸੀਂ।
ਆਹੋ, ਤੁਸੀਂ ਸਾਥ ਦਿਓ, ਸਾਥ ਦੇਵੋ, ਤੁਹਾਡੇ ਸਾਹਮਣੇ ਦੀ ਗੱਲ ਹੈ ਨਾ, ਜੇ ਕੋਈ ਗਲਤੀ ਕਰੇਗੀ ਨਾ ਉਹਦੇ ਵਿੱਚ ਤਾਂ ਅਸੀਂ ਵੀ ਕਵਾਂਗੇ, ਪਰ ਗਲਤੀ ਕੀਤੀ ਨਹੀਂ ਗੀ ਤੇ ਕੱਪੜੇ ਪ੍ਰੈਸ ਕਰਨ ਦਾ ਕੋਈ ਉਹ ਨਹੀਂ ਹੈਗਾ।
ਚੱਲ ਕੋਈ ਨਾ, ਸ਼ਾਮ ਨੂੰ ਬੈਠ ਕੇ ਗੱਲ ਕਰ ਲੈਂਦੇ ਆ।
ਹਾਂ, ਕੋਈ ਹਾਂ ਹਾਂ।
ਆ ਜਾਵੇ ਮਨੀ, ਮਨੀ ਆ ਜਾਵੇ, ਫਿਰ ਸ਼ਾਮ ਨੂੰ ਬੈਠ ਕੇ ਗੱਲ ਕਰ ਲੈਂਦੇ ਆ।
ਹਾਂਜੀ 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 ਹਾਂਜੀ। ਹਾਂ, ਚਲ ਕੋਈ ਨਹੀਂ, ਸ਼ਾਮ ਨੂੰ ਬਹਿ ਕੇ ਵੀ ਗੱਲ ਕਰ, ਤੁਸੀਂ ਵੀ ਉਹਨੂੰ ਸਮਝਾਇਓ ਵੀ ਕੋਈ ਗੱਲ ਨਹੀਂ।
ਹਾਂ, ਜੋ ਵੀ
ਇਸ ਤਰ੍ਹਾਂ ਬੱਚੇ ਨੂੰ ਵੀ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਵਾ, ਪਾਲਣ ਪੋਸ਼ਣ ਕੀਤਾ, ਸਾਰਾ ਕੁਛ ਪੜ੍ਹਾਇਆ ਲਿਖਾਇਆ ਹੈ, ਮਿਹਨਤ ਕਰਕੇ ਪੜ੍ਹਾਇਆ ਨਾ।
ਕਦੇ ਕਿਸੇ ਨੇ ਕੋਈ ਕੱਪੜਾ ਲੈ ਕੇ ਦਿੱਤਾ, ਕਿਸੇ ਨੇ ਕਦੇ ਦਵਾਈ ਲੈ ਕੇ ਦਿੱਤੀ, ਕਦੇ ਕੋਈ ਵੀ ਕਿਸੇ ਨੇ ਦੇਖਿਆ, ਕਿਸੇ ਭਾਈ ਭੈਣ ਨੇ ਤੁਹਾਨੂੰ ਪੁੱਛਿਆ ਹੋਵੇ ਤਾਂ ਦੱਸੋ। ਮੇਰਿਆਂ ਨੇ ਨਹੀਂ ਪੁੱਛਿਆ, ਤੁਹਾਡਿਆਂ ਨੇ ਨਹੀਂ ਪੁੱਛਿਆ, ਕਦੇ ਕੋਈ ਆਇਆ ਦੇਣ ਵੀ ਹਾਂ ਲਓ ਜੀ ਤੁਸੀਂ ਭੁੱਖੇ ਬੈਠੋ ਰੋਟੀ ਅਮ, ਖਾ ਲਓ। ਆਹ ਤੁਸੀਂ ਅੱਜ ਅੱਜ ਤੁਸੀਂ ਪੋਤੇ ਵਾਲੇ ਬਣ ਗਏ, ਤੁਸੀਂ ਅੱਜ ਇੰਨੀਆਂ ਗੱਲਾਂ ਕਰਦੇ ਪਏ ਹੋ।
ਰੋਟੀ ਖਾ ਲਓ, ਹਾਂ।
ਮੰਮੀ ਜੀ ਇੰਨਾ ਨਹੀਂ ਹੁੰਦਾ ਫਿਰ।
ਕੋਈ ਨਾ, ਸ਼ਾਮ ਨੂੰ ਬਹਿ ਜਾਂਦੇ ਆ, ਬਹਿ ਕੇ ਗੱਲ ਕਰ ਲੈਂਦੇ ਆ।
ਬਾਹਰੋਂ
ਹਾਂ, ਗੱਲ ਕਰ ਲੈਣੇ
ਸ਼ਾਮ ਨੂੰ ਗੱਲ ਕਰਾਂਗੇ, ਮਨੀ ਆ ਜਾਊਗਾ, ਸ਼ਾਮ ਨੂੰ ਗੱਲ ਕਰਾਂਗੇ।
ਆਏ ਬੰਦੇ, ਹਾਂ ਹਾਂਜੀ ਹਾਂਜੀ, ਬਾਹਰੋਂ ਆਏ ਬੰਦੇ ਕਾਮਯਾਬ ਹੁੰਦੇ ਆ।
ਹਾਂ,
ਮੰਮੀ ਜੀ, ਇੱਥੇ ਕੰਮ ਕਰਨ ਦਾ ਕੋਈ ਨਹੀਂ ਹੈ, ਆਪਣੇ ਕੰਮ ਕਰਨ ਦਾ ਕੋਈ ਮਿਹਣਾ ਨੀ ਗਾ, ਕੋਈ ਵੀ ਨਹੀਂ।
ਸਾਰੀ ਦੁਨੀਆ ਦਾ। ਹਾਂ
ਹਾਂਜੀ ਦਾਦੀ ਜੀ, ਆ ਗਿਆ ਕਦੋਂ ਦਾ।
ਚਾਹ ਪਾਣੀ ਪੀ ਲਿਆ? ਪਾਣੀ ਪੂਣੀ?
ਹਾਂਜੀ ਹਾਂਜੀ
ਹੋਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ, ਦੱਸੋ।
ਤੇਰੀ ਮਾਂ ਨੇ ਰੇਹੜੀ ਲਾਈ ਆ, ਪ੍ਰੈਸ ਵਾਲੀ ਰੇਹੜੀ ਲਾਈ ਆ, ਚੰਗੀ ਗੱਲ ਆ ਇਹ? ਤੂੰ ਦੱਸ।
ਪ੍ਰੈਸ ਵਾਲੀ ਰੇਹੜੀ?
ਹਾਂ, ਪ੍ਰੈਸ ਵਾਲੀ ਰੇਹੜੀ ਚੰਗੀ ਗੱਲ ਆ? ਕਿੰਨੀ ਬੇਇੱਜ਼ਤੀ ਵਾਲੀ ਗੱਲ ਆ, ਹਨਾ?
ਨਹੀਂ ਨਹੀਂ, ਇਹ ਤਾਂ ਗੱਲ ਠੀਕ ਨਹੀਂ ਹੈਗੀ।
ਹਨਾ, ਮੈਂ ਉਹੀ ਕਿਹਾ ਸੀ, ਮੈਂ ਕਿਹਾ ਮੁੰਡਾ ਆ ਜਾਊਗਾ, ਫਿਰ ਆਪਾਂ ਪੁੱਛਾਂਗੇ, ਹਨਾ, ਵੀ ਆਪਾਂ ਗੱਲ ਕਰਾਂਗੇ ਬੈਠ ਕੇ, ਹਨਾ, ਜਿੱਦਾਂ ਵੀ ਉਹ ਕਹੂਗਾ।
ਕਿਉਂ ਲਾਈ ਹੈ?
ਫਿਰ ਜੇ ਉਹਨੂੰ ਕੋਈ ਇਤਰਾਜ਼ ਨਹੀਂ ਤਾਂ ਮੈਨੂੰ ਵੀ ਕੋਈ ਇਤਰਾਜ਼ ਨਹੀਂ। ਹੁਣ ਤੂੰ ਦੇਖ, ਬੇਬੇ ਨੂੰ ਆਵਾਜ਼ ਮਾਰ ਲਾ, ਕੀ ਕਹਿੰਦੀ ਹੈ।
ਕਿੱਥੇ ਹੈ ਬੇਬੇ? ਬੇਬੇ,
ਹਾਂ ਪੁੱਤ ਦੱਸ
ਆ ਜਾ, ਬਹਿ ਜਾ, ਬਹਿ ਜਾ।
ਦਾਦੀ ਕੀ ਕਹਿ ਰਹੀ ਹੈ?
ਕੀ ਕਹਿੰਦੀ ਹੈ?
ਕਿ ਪ੍ਰੈਸ ਵਾਲੀ ਰੇਹੜੀ ਲਾਈ ਹੈ, ਇਹ ਕੋਈ ਗ- ਗੱਲ ਚੰਗੀ ਆ? ਆਂਢ ਗੁਆਂਢ ਕੀ ਕਹੂਗਾ ਸਾਡਾ, ਰਿਸ਼ਤੇਦਾਰੀ 'ਚ ਕੀ ਹੋਊਗਾ?
ਚੰਗੀਆਂ ਗੱਲਾਂ ਥੋੜੀ ਹੁੰਦੀਆਂ ਨੇ ਇਹ, ਚੰਗੇ ਕਿੰਨੀ ਬੇਇੱਜ਼ਤੀ ਆ।
ਪੁੱਤ ਮੇਰੀ ਇੱਕ ਗੱਲ ਸੁਣ ਹੁਣ ਤੂੰ। ਦਾਦੀ ਤਾਂ ਤੇਰੀ ਕਹੀ ਜਾਂਦੀ ਐ ਇਹ ਗੱਲਾਂ। ਜਿੱਦਣ ਤੇਰਾ ਡੈਡੀ ਛੱਡ ਕੇ, ਜਦ ਤੂੰ ਛੋਟਾ ਜਿਹਾ ਸੀ ਚਲਿਆ ਗਿਆ ਸੀ, ਤੇਰੀ ਦਾਦੀ ਨੂੰ ਵੀ ਛੱਡ ਗਿਆ ਸੀ, ਮੈਨੂੰ ਵੀ ਛੱਡ ਗਿਆ ਸੀ, ਤੈਨੂੰ ਵੀ ਛੱਡ ਗਿਆ ਸੀ। ਉਦਣ ਕਿਵੇਂ ਮੈਂ ਟਾਈਮ ਪਾਸ ਕੀਤਾ, ਕਿਵੇਂ ਤੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਤੇਰਾ ਵਿਆਹ ਕੀਤਾ।
ਨਾ ਫਿਰ ਵੀ ਅਮਰਜੀਤ, ਹੋਰ ਕੰਮ ਕਰ ਲੋ, ਹੋਰ ਕਰ ਲੋ, ਕੋਈ ਹੋਰ ਕਰ ਲੋ।
ਮਾਂ ਹੁਣ ਤੱਕ ਕਰਦੀ ਉਹ ਆਈਆਂ, ਇਹ ਚ ਕੀ ਡਰ ਆ? ਪਹਿਲਾਂ ਮੈਨੂੰ ਦੱਸ, ਦਸਾਂ ਨੌਹਾਂ ਦੀ ਕਮਾਈ ਕਰਦੀ ਆ, ਮੈਂ ਕਿਹੜਾ ਕੋਈ ਗਲਤ ਕੰਮ ਕਰਦੀ ਫਿਰਦੀ ਆ?
ਆ ਇਹਨੂੰ ਪੁੱਛ ਲੈ, ਜੇ ਕਹਿੰਦਾ ਤਾਂ ਮੈਨੂੰ ਦੇਖ ਲਾ ਫਿਰ।
ਨਹੀਂ ਨਹੀਂ ਨਹੀਂ, ਕੋਈ ਹੋਰ ਕੰਮ।
ਹਾਂ, ਪੁੱਛ ਲਾ।
ਚਲੋ ਮੈਂ ਵੀ ਹੁਣ ਪੜ੍ਹਾਈ ਪੂਰੀ ਹੋ ਰਹੀ ਆ, ਉਸ ਤੋਂ ਬਾਅਦ ਮੈਂ ਕੰਮ ਕਰਨਾ ਹੀ ਆ। ਵੀ ਹੋਰ ਕੋਈ ਕੰਮ ਕਰ ਲਓ, ਚੰਗਾ ਨਹੀਂ ਪ੍ਰੈਸ ਵਾਲਾ ਕੰਮ।
ਪੁੱਤ ਦੇਖ ਮੇਰੀ ਗੱਲ ਸੁਣ, ਲੋਕ ਬਾਹਰ ਜਾਂਦੇ ਨੇ, ਬਾਹਰ ਜਾ ਕੇ ਲੋਕਾਂ ਦੇ ਭਾਂਡੇ ਮਾਂਜਦੇ ਨੇ, ਤਾਂ ਉਹਨਾਂ ਦੀ ਵੀ, ਉਹ ਵੀ ਜੇ ਕੰਮ ਕਰਦੇ ਨੇ ਤਾਂ ਉਹਨਾਂ ਦੀ ਕੋਈ ਬੇਇੱਜ਼ਤੀ ਹੁੰਦੀ ਆ?
ਨਾਲ ਮੁੰਡਾ ਵੀ ਲੱਗ ਜੂ ਤੇਰਾ।
ਦਸਾਂ ਨੌਹਾਂ ਦੀ ਕੀਤੀ ਹੋਈ ਕਮਾਈ ਦਾ ਪੁੱਤ ਕੋਈ ਵੀ ਆਪਾਂ ਨੂੰ ਬੁਰਾ ਨਹੀਂ ਕਹੂਗਾ। ਪ੍ਰਵਾਸੀ ਲੋਕ ਬਿਹਾਰ ਤੋਂ ਆ ਕੇ, ਯੂਪੀ ਤੋਂ ਆ ਕੇ ਰੇਹੜੀਆਂ ਲਾ ਲੈਂਦੇ ਨੇ, ਲੱਖਾਂ ਪਤਾ ਬਣੀ ਬੈਠੇ ਨੇ ਕਿ ਤਿੰਨ ਤਿੰਨ ਚਾਰ ਚਾਰ ਮੰਜ਼ਲੀ ਘਰ ਪਾਏ ਹੋਏ ਨੇ। ਪੁੱਤ ਜੇ ਆਪਾਂ ਲਾ ਲਾਂਗੇ ਇਹਦੇ ਵਿੱਚ ਕੀ ਆ? ਅੱਜ ਆਪਾਂ ਬੇਰੁਜ਼ਗਾਰ ਆ ਤੇ ਆਪਾਂ ਨਹੀਂ ਕਮਾਈ ਕਰ ਸਕਦੇ ਉਹਨਾਂ ਵਾਂਗੂ?
ਪਰ ਮਾਤਾ, ਉਹ ਤਾਂ ਬੰਦੇ ਲਾਉਂਦੇ ਨੇ ਨਾ, ਇਹ ਸਾਰੇ ਬੰਦੇ
ਬੰਦੇ ਲਾਉਂਦੇ
ਉਹੀ ਚੀਜ਼ ਮੈਂ
ਕਰਦੇ
ਨੇ ਪੁੱਤ,
ਕਹੀ
ਨੇ ਨਾ।
ਜੇ ਅੱਜ ਮੈਂ ਲਾਈ ਆ ਤਾਂ ਕੱਲ ਨੂੰ ਕੋਈ ਹੋਰ ਵੀ ਲਾਊਗਾ।
ਆ, ਉਹੀ ਚੀਜ਼ ਕਹੀ ਸੀ।
ਸਮਝ ਮੇਰੀ ਪੁੱਤ ਗੱਲ,
ਉਹੀ ਚੀਜ਼ ਕਹੀ ਸੀ ਪੁੱਤ ਮੈਂ, ਉਹੀ ਚੀਜ਼ ਕਹੀ ਸੀ ਮੈਂ ਇਹਨੂੰ।
ਸਮਝ ਜਾ ਪੁੱਤ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ ਤੇ ਇਹੀ ਕਹੂੰਗੀ ਵੀ ਚੁੱਪ ਕਰਕੇ ਕੰਮ ਕਰ ਲੈ, ਕਿਸੇ ਦੀ ਸ਼ਰਮ ਹੈ ਨਾ। ਆਪਾਂ ਨੂੰ ਕਿਹੜਾ ਕਿਸੇ ਨੇ ਪਹਿਲਾਂ ਨਾ ਦਿੱਤਾ, ਹੁਣ ਤੱਕ ਆਪਾਂ ਨੂੰ ਕਿਸੇ ਨੇ ਖਾਣ ਨੂੰ, ਰਿਸ਼ਤੇਦਾਰਾਂ ਨੇ ਆਪਾਂ ਨੂੰ ਨਹੀਂ ਪੁੱਛਿਆ ਤੇ ਹੁਣ ਨਹੀਂ ਪੁੱਛਦੇ ਪਏ, ਤੇ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਵਧੀਆ ਕਮਾਈ ਆ, ਰੇਹੜੀਆਂ ਦੀ ਜਿੰਨੀ ਕਮਾਈ ਹੈਗੀ ਆ ਬਹੁਤ ਆ, ਐਵੇਂ ਥੋੜਾ ਬਿਹਾਰ ਤੋਂ ਤੇ ਆ ਕੇ।
ਮੈਂ ਤਾਂ ਉਹਨੂੰ ਇਹੀ ਕਿਹਾ ਸੀ ਵੀ ਮਨੀ ਆ ਜਾਊਗਾ ਫਿਰ ਗੱਲ ਕਰਾਂਗੇ ਬੈਠ ਕੇ, ਹੁਣ ਗੱਲ ਨਿਬੇੜ ਲਾ ਭਾਈ ਜਿੱਦਾਂ ਨਿਬੇੜਨੀ ਆ, ਕੱਲ
ਮੈਂ ਮੈਂ ਮੰਮੀ ਜੀ,
ਤੁਸੀਂ ਕੀ ਕਹਿੰਦੇ ਦਾਦੀ ਜੀ, ਤੁਸੀਂ ਕੀ ਕਹਿੰਦੇ
ਨੂੰ ਮੈਨੂੰ ਨਾ ਕਹੀ।
ਮੇਰੇ ਮੰਮੀ ਮੰਮੀ ਜੀ ਤੁਸੀਂ ਸਮਝੋ ਸਾਰੀਆਂ ਗੱਲਾਂ, ਭੈਣ ਵੀ ਹੈ ਨੀ ਗੀ, ਹੁਣ ਗਈ ਹੋਈ ਆ ਤੇ
ਹੋ?
ਭੈਣ ਕਾਹਦਾ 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 ਹੋਊਗੀ ਕੰਮ ਗਈ ਹੋਈ।
ਚਲੋ ਉਹ ਉਹਨਾਂ ਦੀ ਤਾਂ ਗੱਲ ਛੱਡੋ, ਉਹ ਵੀ ਤੁਹਾਡੇ ਹਿਸਾਬ ਨਾਲ ਹੀ ਚੱਲਦੇ ਨੇ, ਉਹ ਕਿਹੜਾ ਬਾਹਰ ਚੱਲਦੇ ਨੇ ਹੋਰ ਕਿਸੇ ਦੇ ਹਿਸਾਬ ਨਾਲ ਚੱਲਦੇ ਨੇਗੇ, ਉਹ ਵੀ ਤੁਹਾਡੇ ਹਿਸਾਬ ਨਾਲ ਚੱਲਦੇ ਨੇ।
ਹੂੰ।
ਗੱਲ ਤਾਂ ਤੁਹਾਡੇ ਨਾਲ ਹੀ ਹੋਣੀ ਹੈ ਜੋ ਹੋਣੀ ਹੈ ਫਿਰ।
ਤੈਨੂੰ ਕੋਈ ਇਤਰਾਜ਼ ਨਹੀਂ? ਤੂੰ ਮੈਨੂੰ ਇਹ ਦੱਸ ਪਹਿਲਾਂ।
ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤੇ ਫਿਰ ਮੈਨੂੰ ਕੋਈ ਨਾ ਹੈਗਾ। ਚਲੋ ਜੋ ਤੁਸੀਂ ਕਹਿੰਦੇ ਹੋ ਤੇ ਹੁਣ ਕੀ ਕਰ ਸਕਦੇ ਹਾਂ, ਹਜੇ ਮੈਂ ਵੀ ਪੜ੍ਹਦਾ ਪਿਆ, ਕੰਮ ਨਹੀਂ ਕਰ ਕਰ ਰਿਹਾ ਕੋਈ। ਤੁਸੀਂ
ਆਪਾਂ ਨੇ ਮੁੰਡਾ ਵਿਆਹ ਲਿਆ, ਹੁਣ ਉਹਦੀ ਹਲੇ ਪੜ੍ਹਾਈ ਵੀ ਪੂਰੀ ਨਹੀਂ ਹੋਈ ਤੇ ਹਲੇ ਬਹੂ ਦੇ ਖਰਚੇ ਵੀ ਉੱਪਰ 'ਚ ਹੀ ਹੈਗੇ ਨੇ ਆਪਣੇ।
ਚੱਲ ਦੇਖ ਲਓ, ਜੇ ਕਹਿੰਦਾ ਤਾਂ ਮੈਨੂੰ ਫਿਰ ਕੀ ਹੈ, ਜੇ ਮਾਂ ਪੁੱਤ ਕਰੀ ਚੱਲੋ ਜੋ ਵੀ ਹੁਣ ਬੇਫਿਕਰਾ ਵਾ।
ਮੈਂ ਤਾਂ ਸਮਾਂ ਇਹ ਕਹਿੰਦੀ ਆ ਵੀ ਇਹ ਵੀ ਇੰਨਾ ਇੰਨਾ ਪੈਸਾ ਇਹਦੀ ਤਨਖਾਹ ਤਨਖਾਹ ਗਾਹਾਂ ਪੜ੍ਹ ਕੇ ਵੀ ਤਨਖਾਹ ਦੇ ਵਿੱਚ ਵੀ ਨਹੀਂ ਹੋਣਾ ਜਿੰਨਾ ਇਹਦਾ ਹੋਊਗਾ। ਤਨਖਾਹ ਪੜ੍ਹ ਪੜ੍ਹਿਆ ਇਹ ਕਰਿਆ ਕਾਲਜ ਜਾ ਕੇ, ਉਦੋਂ ਬਾਅਦ ਦੇ ਵਿੱਚ ਆ ਕੇ ਆ ਕੇ ਰੇਹੜੀ ਲਾਇਆ ਕਰ ਸ਼ਾਮ ਨੂੰ।
ਮੈਂ ਵੀ ਫਿਰ ਕੋਈ ਰੇਹੜੀ ਲਾ ਦੇਣਾ, ਰੇਹੜੀ ਲਾ ਦੇਣਾ ਫਿਰ ਮੈਂ ਵੀ।
ਫਿਰ ਆਪਣੇ ਕੋਲੇ ਲਵਾ ਲਈ ਫਿਰ।
ਆਪ
ਹੋਰ ਅੱਜ ਅੱਜ ਕੱਲ੍ਹ ਮਾਹੌਲ ਖਰਾਬ ਨੇ ਬਹੁਤ ਜ਼ਿਆਦਾ ਹਨਾ, ਬੱਚਿਆਂ ਦਾ ਪਤਾ ਨਹੀਂ ਲੱਗਦਾ ਹੈਗਾ ਕੀ ਕੀ ਹੁੰਦਾ ਬਾਹਰ, ਕੀ ਕੀ ਨਹੀਂ। ਆਪਣੇ ਨਾਲ ਲਵਾ ਲਈ ਰੇਹੜੀ ਹਨਾ, ਕੋਲ ਨਾਲੇ ਤੇਰੀ ਜ਼ਿੰਮੇਵਾਰੀ ਹੋਊਗੀ, ਮੈਨੂੰ ਬੇਫਿਕਰੀ ਹੋਊਗੀ, ਹੋਰ ਕੁਛ ਨਹੀਂ।
ਚੱਲ ਮੈਂ ਪੱਕੀ ਰੇਹੜੀ ਪ੍ਰੈਸ ਦੀ, ਫਿਰ ਮੈਂ ਕੋਈ ਨਹੀਂ ਐ ਕਰਾਂਗੇ, ਅਸੀਂ ਇੱਕ ਪ੍ਰੈਸ ਦੀ ਰੇਹੜੀ ਇਕੱਠੀ ਅਸੀਂ ਲੈ ਲੈਂਦੇ ਆ, ਜਗ੍ਹਾ ਲੈ ਲੈਂਦੇ ਆ, ਉੱਥੇ ਅਸੀਂ ਪ੍ਰੈਸ ਦੀ ਰੇਹੜੀ ਵੀ ਲਾ ਲਾਂਗੇ, ਨਾਲ ਅਸੀਂ ਸਬਜ਼ੀ ਵਾਲੀ ਰੇਹੜੀ ਲਾ ਲਾਂਗੇ।
ਹਾਂ, ਠੀਕ ਹੈ ਨਾ, ਨਾਲੇ ਮੈਨੂੰ ਬੇਫਿਕਰੀ, ਨਾਲੇ ਮਾਂ ਪੁੱਤ ਇਕੱਠੇ ਹੋਵੋਗੇ ਤੁਸੀਂ।
ਹਾਂ, ਐ ਹੋ ਸਕਦਾ ਕਿ ਚਲੋ ਇਕੱਠਾ ਕਰ ਲੈਂਦੇ ਆ, ਕੋਈ ਇਤਰਾਜ਼ ਨਹੀਂ ਹੋਊਗਾ, ਕੋਈ ਸਮਝਣਗੇ ਕਿ ਮੁੰਡੇ ਦਾ ਹੀ ਕੰਮ ਆ, ਚਲੋ ਮੁੰਡਾ ਹੀ ਕਰਦਾ, ਤੁਸੀਂ ਨਾਲ ਹੈਲਪ ਕਰਾ ਦਿਓ ਬਸ।
ਹਾਂ ਹਾਂ, ਤਾਂ ਹੀ ਕਹਿੰਦੀ ਆ ਮਾਂ ਪੁੱਤ ਇਕੱਠੇ ਕਰ ਲਓ ਕੰਮ ਇੱਕ ਜਗ੍ਹਾ, ਨਾਲੇ ਮੈਨੂੰ ਬੇਫਿਕਰੀ ਪੁੱਤ।
ਹਾਂ, ਹੈਲਪ ਕਰਾ ਦਾਂਗੇ। ਚੱਲ ਠੀਕ ਹੈ ਮੰਮੀ ਜੀ, ਫਿਰ ਆ ਲਓ ਤੁਸੀਂ ਸਮਾਂ ਇੱਕ ਸਾਨੂੰ ਰੇਹੜੀ ਬਣਵਾ ਕੇ ਹੋਰ ਦੇ ਦਿਓ ਸਬਜ਼ੀ ਵਾਸਤੇ।
ਠੀਕ ਆ, ਚਲੋ ਬਣਵਾ ਲੈਂਦੇ ਆ। ਲਓ ਪੁੱਤ, ਆਪੇ ਬਣਵਾ ਲਈ ਜਿੱਦਾਂ ਦੀ ਬਣਵਾਉਣੀ ਆ ਤੂੰ, ਠੀਕ ਆ।
ਚਲੋ ਕੋਈ ਨਹੀਂ, ਰੱਖੋ, ਜਦੋਂ ਮੈਂ
ਜੇ ਪੈਸੇ ਹੋਰ ਚਾ ਨਹੀਂ
ਨਹੀਂ ਕੋਈ ਨਹੀਂ,
ਗੱਲ ਕਰੂੰਗਾ ਤਾਂ।
ਫੜ ਲੈ, ਕੋਈ ਨਹੀਂ, ਜਦੋਂ ਪੈਸੇ ਚਾਹੀਦੇ ਹੋਏ, ਹੋਰ ਚਾਹੀਦੇ ਹੋਏ ਤਾਂ ਮੈਨੂੰ ਦੱਸ ਦੀ।
ਕੋਈ ਨਾ, ਫੜ ਲਾ, ਕੋਈ ਨਾ, ਠੀਕ ਹੈ, ਬਣਵਾ ਲਾ ਆਪਣੇ ਪਸੰਦ ਦੀ
ਠੀਕ ਹੈ।
ਠੀਕ ਹੈ ਨਾ?
ਬਣਵਾ ਲਾ।
ਛੋਟੀ ਜਿਹੀ ਕਹਾਣੀ ਸੀ ਜੀ ਇਹ ਇੱਕ। ਕੰਮ ਆ ਜਿਹੜਾ ਛੋਟਾ, ਕੋਈ ਵੱਡਾ ਕੰਮ ਨਹੀਂ ਹੁੰਦਾ ਹੈਗਾ। ਵੀ ਕੰਮ ਹੁੰਦਾ ਤਾਂ ਕੰਮ ਕੰਮ ਹੀ ਆ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ। ਇਹਦੇ ਵਿੱਚ ਕੋਈ ਸ਼ਰਮ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਮੇਰੇ ਕਹਿਣ ਦੇ ਹਿਸਾਬ ਨਾਲ ਇਹੀ ਆ, ਮੈਂ ਤਾਂ ਇਹੀ ਕਹੂੰਗੀ ਵੀ ਆਪਣਾ ਆਪਣਾ ਕੰਮ ਸਾਰੇ ਪੰਜਾਬ 'ਚ ਰਹਿ ਕੇ ਕੰਮ ਕਰੋ। ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰਨਾ ਪਲੀਜ਼।
ਵੀਡੀਓ ਕਿਵੇਂ ਦੀ ਲੱਗੀ ਤੇ ਪਲੀਜ਼ ਕਮੈਂਟ ਵਿੱਚ ਦੱਸਿਓ।